ਜਿਹੜੇ ਅਹਿੰਸਾ ਦਾ ਹਮੇਸ਼ਾ ਹੀ ਪ੍ਰਚਾਰ ਕਰਦੇ ਰਹੇ ਹਿੰਸਾ ਦਾ ਸੰਦੇਸ਼ ਦਿੰਦੇ ਰਹੇ ਮਹਾਤਮਾ ਗਾਂਧੀ ਉਹਨਾਂ ਦੇ ਬੁੱਥੇ ਠਾ ਕੇ ਕਰ ਰਹੇ ਆ ਕਾਰਨ ਸਪਸ਼ਟ ਹੈ ਕਿ ਗਾਂਧੀ ਸਾਹਿਬ ਤੁਹਾਡੇ ਦੇਸ਼ ਦੇ ਵਿੱਚ ਕੀ ਹੋ ਰਿਹਾ ਤੇ ਤੁਸੀਂ ਦੇਖੋ ਕਿ ਤੁਹਾਡਾ ਦੇਸ਼ ਜਿਸ ਦੀ ਤੁਸੀਂ ਕਲਪਨਾ ਕੀਤੀ ਸੀ ਉਹ ਸ਼ਹੀਦ ਜਿਨ੍ਹਾਂ ਨੇ ਇਸ ਦੇਸ਼ ਦੀ ਕਲਪਨਾ ਕੀਤੀ ਸੀ ਕਿ ਅਜਿਹੇ ਸਾਡਾ ਦੇਸ਼ ਹੋਏਗਾ ਅਜਿਹੇ ਲੋਕਤੰਤਰ ਹੋਏਗਾ ਅਜਿਹੇ ਲੋਕ ਵਸਣਗੇ ਅਜਿਹੇ ਸਮਾਜਵਾਦ ਹੋਏਗਾ ਉਹ ਕਿਤੇ ਵੀ ਨਜ਼ਰ ਨਹੀਂ ਆ ਰਿਹਾ ਸਾਡੇ ਦੇਸ਼ ਦੇ ਵਿੱਚ ਜਿਹੜੀਆਂ ਗਰੀਬ ਕੁੜੀਆਂ ਨੇ ਸਾਡੀਆਂ ਥੀਆਂ ਭੈਣਾਂ ਨੇ ਉਹਨਾਂ ਨਾਲ ਤੇ ਅੱਗੇ ਘਟਨਾਵਾਂ ਸੁਣੀਦੀਆਂ ਸੀ ਵਾਪਰਦੀਆਂ ਸਾਡੀਆਂ ਪੜ੍ਹੀਆਂ ਲਿਖੀਆਂ ਜਿਹੜਾ ਕੋਈ ਸਮਾਜ ਦਾ ਬਹੁਤ ਸੇਵਾ ਕਰ ਰਹੀਆਂ ਨੇ ਡਾਕਟਰਾਂ ਵਲੀਆਂ ਜੁੜੀਆਂ ਸਾਡੀਆਂ ਬੇਟੀਆਂ ਨੇ ਸਾਡੀਆਂ ਭੈਣਾਂ ਨੇ ਉਹਨਾਂ ਦੇ ਨਾਲ ਵੀ ਹੁਣ ਇਹੋ ਜੇ ਸਬੂਤ ਤੇ ਜ਼ਬਰ ਦੇ ਨਾਮ ਹੁਣੇ ਸ਼ੁਰੂ ਹੋ ਗਏ ਆ ਜੋ ਕਿ ਪੂਰੇ ਦੇਸ਼ ਵਾਸਤੇ ਪੂਰੇ ਸਮਾਜ ਵਾਸਤੇ ਚਿੰਤਾ ਦਾ ਵਿਸ਼ਾ ਹੈ ਔਰ ਜੋ ਪੋਸਟਵਾਰਡ ਦੀ ਰਿਪੋਰਟ ਸਾਹਮਣੇ ਆਈ ਹੈ ਰਿਪੋਰਟ ਪੜ੍ਹ ਕੇ ਕਿਸੇ ਵੀ ਇਨਸਾਨ ਦਾ ਅੰਦਰ ਹਿਲ ਜੇ ਏਡੀ ਖਤਰਨਾਕ ਰਿਪੋਰਟ ਸਾਹਮਣੇ ਆਈ ਹੈ। ਕੋណਾਲੀ ਸਾਡੀ ਸਰਕਾਰ ਪਾਸੋਂ ਜਰੂਰ ਮੰਗਿਆ ਕਿ ਲੋਕਾਂ ਦਾ ਕਾਨੂੰਨ ਦੇ ਵਿੱਚ ਯਕੀਨ ਬਰਕਰਾਰ ਰਹੇ ਇਸ ਦੇ ਲਈ ਜ਼ਰੂਰੀ ਹੈ ਕਿ ਇਸ ਘਟਨਾ ਦੇ ਦੋਸ਼ੀਆਂ ਨੂੰ ਘੱਟੋ ਘੱਟ ਫਾਂਸੀ ਸਜ਼ਾ ਦਿੱਤੀ ਜਾਵੇ। ਮੀਡੀਆ ਦੇ ਵਿੱਚ ਆਵਾਜ਼ ਬੁਲੰਦ ਕਰਨ ਵਾਸਤੇ ਜੋ ਮੀਡੀਆ ਨੇ ਕੰਮ ਕੀਤਾ ਹੈ ਉਹ ਬਿਲਕੁਲ ਲਾ ਮਿਸਾਲ ਹੈ। ਮੀਡੀਆ ਤੇ ਕਈ ਹੋਰ ਦੋਸ਼ ਲੱਗਦੇ ਨੇ ਪਰ ਅਜਿਹਾ ਅਜਿਹੀ ਚੀਜ਼ ਨੂੰ ਜਿਸ ਤੰਗ ਨਾਲ ਮੀਡੀਆ ਨੇ ਹਾਈਲਾਈਟ ਕੀਤਾ ਉਹ ਬਹੁਤ ਵੱਡੀ ਗੱਲ ਹੈ। ਤੇ মিডিਆ ਇਸ ਇਸ ਪੱਖੋਂ ਜਿਸ ਸੁਪਰੀਮ ਕੋਰਟ ਤੱਕ ਅੱਜ ਗਿਆ ਵਾ ਸੁਪਰੀਮ ਕੋਰਟ ਨੇ ਸੂਮੋਟੋ ਜੇ ਉਸ ਨੂੰ ਲਿਆ ਵਾ ਇਸ ਮਾਮਲੇ ਨੂੰ ਤਾਂ মিডিਆ ਦਾ ਬਹੁਤ ਵੱਡਾ ਹੱਥ ਹੈ ਅਸੀਂ ਇਸ ਮੌਕੇ ਜਿੱਥੇ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਉਸ ਮਹਿਲਾ ਡਾਕਟਰ ਦੀ ਆਤਮਾ ਵਿਛੜੀ ਰੂਹ ਨੂੰ ਆਪਣੇ ਚਰਮਗਥੀ ਵੀ ਨਿਵਾਸ ਬਖਸ਼ਣ ਉਹਨਾਂ ਦੇ ਪਰਿਵਾਰ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ਣ ਦੇਖੋ ਸਾਡੇ ਦੇਸ਼ ਦੇ ਵਿੱਚ ਜਿਹੜੀਆਂ ਗਰੀਬ ਕੁੜੀਆਂ ਨੇ ਸਾਡੀਆਂ ਧੀਆਂ ਭੈਣਾਂ ਨੇ ਉਹਨਾਂ ਨਾਲ ਤੇ ਅੱਗੇ ਘਟਨਾਵਾਂ ਸੁਣੀਦੀਆਂ ਸੀ ਵਾਪਰਦੀਆਂ ਸਾਡੀਆਂ ਪੜ੍ਹੀਆਂ ਲਿਖੀਆਂ ਜਿਹੜਾ ਕੋਈ ਸਮਾਜ ਦਾ ਬਹੁਤ ਸੇਵਾ ਕਰ ਰਹੀਆਂ ਨੇ ਡਾਕਟਰਾਂ ਵਰਗੀਆਂ ਜਿਹੜੀਆਂ ਸਾਡੀਆਂ ਬੇਟੀਆਂ ਨੇ ਸਾਡੀਆਂ ਭੈਣਾਂ ਨੇ ਉਹਨਾਂ ਦੇ ਨਾਲ ਵੀ ਹੁਣ ਇਹੋ ਜੇ ਸਮੂਹਿਕ ਜ਼ਬਰ ਜਨਾਹ ਹੋਣੇ ਸ਼ੁਰੂ ਹੋ ਗਏ ਆ ਜੋ ਕਿ ਪੂਰੇ ਦੇਸ਼ ਵਾਸਤੇ ਪੂਰੇ ਸਮਾਜ ਵਾਸਤੇ ਚਿੰਤਾ ਦਾ ਵਿਸ਼ਾ ਹੈ ਔਰ ਇਸ ਮੌਕੇ ਉਸ ਪੀੜਿਤ ਪਰਿਵਾਰ ਦੇ ਨਾਲ ਔਰ ਪੂਰੀਆਂ ਦੇਸ਼ ਦੀਆਂ ਇਨਸਾਫ ਮੰਗਦੀਆਂ ਜਥੇਬੰਦੀਆਂ ਦੇ ਨਾਲ ਦੀ ਪ੍ਰੈਸ ਕਲੱਬ ਅੰਮ੍ਰਿਤਸਰ ਵੱਲੋਂ ਅਸੀਂ ਸਾਰੇ ਪੱਤਰਕਾਰ ਅੰਮ੍ਰਿਤਸਰ ਜ਼ਿਲ੍ਹੇ ਦੇ ਅੱਜ ਇੱਥੇ ਕਤਰ ਹੋਏ ਆ ਉਹਦੇ ਪਰਿਵਾਰ ਦੇ ਨਾਲ ਦੁੱਖ ਪ੍ਰਗਟ ਕਰਨ ਵਾਸਤੇ ਸਾਂਝਾ ਕਰਨ ਵਾਸਤੇ ਔਰ ਇਸ ਪੱਖੋਂ ਦੇਸ਼ ਦੇ ਇਨਸਾਫ਼ ਪ੍ਰਸ਼ੰਤ ਜਥੇਬੰਦੀਆਂ ਨਾਲ ਇੱਕ ਜੁੜਤਾ ਦਿਖਾਉਣ ਵਾਸਤੇ ਵੀ ਅਸੀਂ ਤੁਹਾਡੇ ਨਾਲ ਆ ਉਸ ਪੀੜਤ ਪਰਿਵਾਰ ਨੂੰ ਇਨਸਾਫ਼ ਮਿਲਣਾ ਚਾਹੀਦਾ ਔਰ ਜਿਹੜਾ ਇਹ ਕੋ ਕਰਮ ਕਰਨ ਵਾਲੇ ਜ਼ਬਰਜਨਾਹ ਕਰਨ ਵਾਲੇ ਦੋਸ਼ੀ ਨੇ ਭਾਵੇਂ ਉਹ ਕਿੰਨੇ ਵੀ ਵੱਡੇ ਕਿਉਂ ਨਾ ਹੋਣ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਾਂ ਮਿਲਣੀਆਂ ਚਾਹੀਦੀਆਂ ਨੇ ਔਰ ਪੱਤਰਕਾਰ ਭਾਈਚਾਰਾ ਵੀ ਆਪਣੇ ਦੇਸ਼ ਤੇ ਲੋਕਾਂ ਦੇ ਨਾਲ ਹੈ ਦੇਖੋ ਅੱਜ ਜਿਹੜਾ ਅਸੀਂ ਕੈਂਡਲ ਪ੍ਰੋਟੈਸਟ ਕਰ ਰਹੇ ਹਾਂ ਉਹ ਅਸੀਂ ਜਿਹੜੇ ਅਹਿੰਸਾ ਦਾ ਹਮੇਸ਼ਾ ਹੀ ਪ੍ਰਚਾਰ ਕਰਦੇ ਰਹੇ ਹਿੰਸਾ ਦਾ ਸੰਦੇਸ਼ ਦਿੰਦੇ ਰਹੇ ਮਹਾਤਮਾ ਗਾਂਧੀ ਉਹਨਾਂ ਦੇ ਬੁੱਧੇ ਠੇਠ ਆ ਕੇ ਕਰ ਰਹੇ ਆ ਕਾਰਨ ਸਪਸ਼ਟ ਹੈ ਕਿ ਗਾਂਧੀ ਸਾਹਿਬ ਤੁਹਾਡੇ ਦੇਸ਼ ਦੇ ਵਿੱਚ ਕੀ ਹੋ ਰਿਹਾ ਇਹ ਤੁਸੀਂ ਦੇਖੋ ਕਿ ਤੁਹਾਡਾ ਦੇਸ਼ ਜਿਸ ਦੀ ਤੁਸੀਂ ਕਲਪਨਾ ਕੀਤੀ ਸੀ ਉਹ ਸ਼ਹੀਦ ਜਿਨ੍ਹਾਂ ਨੇ ਇਸ ਦੇਸ਼ ਦੀ ਕਲਪਨਾ ਕੀਤੀ ਸੀ ਕਿ ਅਜਿਹਾ ਸਾਡਾ ਦੇਸ਼ ਹੋਏਗਾ ਅਜਿਹਾ ਲੋਕਤੰਤਰ ਹੋਏਗਾ ਅਜਿਹੇ ਲੋਕ ਵਸਣਗੇ ਅਜਿਹਾ ਸਮਾਜਵਾਦ ਹੋਏਗਾ ਉਹ ਕਿਤੇ ਵੀ ਨਜ਼ਰ ਨਹੀਂ ਆ ਰਿਹਾ ਜ਼ਾਹਿਰ ਤੌਰ ਤੇ ਇਸ ਕਰਕੇ ਅਸੀਂ ਇਹ ਪ੍ਰੋਟੈਸਟ ਲਈ ਇਸ ਥਾਂ ਤੇ ਇਕੱਠੇ ਹੋਏ ਆਂ ਔਰ ਵਿਸ਼ੇਸ਼ ਗੱਲ ਇਹ ਹੈ ਕਿ ਅੱਜ ਇੱਕ ਪਾਸੇ ਹੀアリング ਚੱਲਦੀ ਹੈ ਸੁਪਰੀਮ ਕੋਰਟ ਦੇ ਵਿੱਚ ਦੂਜੇ ਪਾਸੇ ਦੀ ਪ੍ਰੈਸ ਕਲੱਬ ਆਫ ਅੰਮ੍ਰਿਤਸਰ ਵੱਲੋਂ ਇਨੀਸ਼ੀਏਟਿਵ ਲਿਆ ਗਿਆ ਹੈ ਮੈਨੂੰ ਲੱਗਦਾ ਪੂਰੇ ਦੇਸ਼ ਦੇ ਵਿੱਚ ਪਹਿਲੀ ਵਾਰ ਪਹਿਲੀ ਇਹ ਹੈ ਕਿ ਪ੍ਰੈਸ ਵੱਲੋਂ ਜਿਹੜੀ ਹੈ ਆਪਣੀਆਂ ਧੀਆਂ ਭੈਣਾਂ ਸਮਝ ਕੇ ਇਹ ਜਿਹੜਾ ਇਨੀਸ਼ੀਏਟਿਵ ਲਿਆ ਗਿਆ ਹੈ ਕਿ ਸਾਡੇ ਵੱਲੋਂ ਇਹ ਪ੍ਰੋਟੈਸਟ ਜਿਹੜਾ ਕੀਤਾ ਜਾ ਰਿਹਾ ਸਮੁੱਚੀ ਟੀਮ ਇੱਥੇ ਮੌਜੂਦ ਹੈ ਅੰਮ੍ਰਿਤਸਰ ਦੇ ਪੱਤਰਕਾਰ ਸਾਹਿਬਾਨ ਜਿਹੜੇ ਇੱਥੇ ਮੌਜੂਦ ਨੇ ਤੇ ਇਹ ਪ੍ਰੋਟੈਸਟ ਕੀਤਾ ਜਾ ਰਿਹਾ ਹੈ ਔਰ ਇਹ ਪ੍ਰੋਟੈਸਟ ਜਿੱਦਾਂ ਕਿ ਡਾਕਟਰਸ ਕਰ ਰਹੇ ਨੇ ਜਿੱਦਾਂ ਕਿ ਹੋਰ ਸੰਸਥਾਵਾਂ ਕਰਦੀਆਂ ਨੇ ਉਸੇ ਤਰੀਕੇ ਨਾਲ ਸਾਡਾ ਪ੍ਰੋਟੈਸਟ ਵੀ ਇਸੇ ਤਰੀਕੇ ਨਾਲ ਜਾਰੀ ਰਹੇਗਾ মিডিਆ ਦੇ ਵਿੱਚ ਆਵਾਜ਼ بلند ਕਰਨ ਵਾਸਤੇ ਜੋ মিডিਆ ਨੇ ਕੰਮ ਕੀਤਾ ਹੈ ਉਹ ਬਿਲਕੁਲ ਲਾ ਮਿਸਾਲ ਹੈ মিডিਆ ਤੇ ਕਈ ਹੋਰ ਦੋਸ਼ ਲੱਗਦੇ ਨੇ ਪਰ ਅਜਿਹਾ ਅਜਿਹੀ ਚੀਜ਼ ਨੂੰ ਜਿਸ ਤੰਗ ਨਾਲ মিডিਆ ਨੇ ਹਾਈਲਾਈਟ ਕੀਤਾ ਉਹ ਬਹੁਤ ਵੱਡੀ ਗੱਲ ਹੈ ਤੇ মিডিਆ ਇਸ ਇਸ ਪੱਖੋਂ ਜੇ ਸੁਪਰੀਮ ਕੋਰਟ ਤੱਕ ਅੱਜ ਗਿਆ ਵਾ ਸੁਪਰੀਮ ਕੋਰਟ ਨੇ ਸੋ ਮੋਟੋ ਜੇ ਉਸ ਨੂੰ ਲਿਆ ਵਾ ਇਸ ਮਾਮਲੇ ਨੂੰ ਤਾਂ মিডিਆ ਦਾ ਬਹੁਤ ਵੱਡਾ ਹੱਥ ਹੈ ਤੋਂ ਇਸੇ ਕਰਕੇ ਅਸੀਂ ਨਾ ਸਿਰਫ ਆਪਣੀ ਜ਼ਿੰਮੇਵਾਰੀ ਸਮਝਦੀ ਹੋਏ মিডিਆ ਦੇ ਵਿੱਚ ਇਸ ਨੂੰ ਸਾਰੇ ਪੱਤਰਕਾਰ ਸਾਹਿਬਾਨ ਹਾਈਲਾਈਟ ਕਰ ਰਹੇ ਨੇ ਇਸ ਢੰਗ ਨਾਲ ਵੀ ਅਸੀਂ ਪ੍ਰੋਟੈਸਟ ਕਰ ਰਹੇ ਹਾਂ ਕਿ ਉਹ ਧੀ ਜਿਹੜੇ ਜਿਹਨਾਂ ਐਡਾ ਵੱਡਾ ਜ਼ਬਰ ਹੋਇਆ ਐਡਾ ਵੱਡਾ ਜ਼ੁਲਮ ਹੋਇਆ ਉਸ ਦੇ ਨਾਲ ਅਸੀਂ ਉਸ ਦੇ ਪਰਿਵਾਰ ਦੇ ਨਾਲ ਹਾਂ ਤੁਨਗੁਰ ਨਾਕ ਸਾਹਿਬ ਨੇ ਕਿਹਾ ਕਿ ਸੋਕੇ ਉਹ ਬੰਦਾ ਆਖੀ ਜਿੱਤ ਜੰਮੇ ਰਾਜਾਨ ਪਰ ਇਸ ਕੇਸ ਤੇ ਜੇ ਨਜ਼ਰ ਮਾਰੀਏ ਤ ਸਾਡੇ ਸਮਾਜ ਦੇ ਵਿੱਚ ਡਾਕਟਰ ਨੂੰ ਰੱਬ ਦਾ ਰੂਪ ਦਿੱਤਾ ਜਾਂਦਾ ਹੈ ਬੇਹਦ ਸਤਿਕਾਰ ਦਿੱਤਾ ਜਾਂਦਾ ਹੈ ਪਰ ਇੱਕ ਡਾਕਟਰ ਇੱਕ ਮਹਿਲਾ ਡਾਕਟਰ ਜਿਹੜੀ 26 ਘੰਟੇ ਦੀ ਡਿਊਟੀ ਕਰਕੇ ਲਗਾਤਾਰ ਜੀਵਨ ਲਾ ਕੇ ਉਹ ਜ਼ਖਮੀਆਂ ਦੀ ਬਿਮਾਰਾਂ ਦੀ ਸੇਵਾ ਕਰ ਰਹੀ ਸੀ ਔਰ 26 ਘੰਟੇ ਡਿਊਟੀ ਕਰਕੇ ਉਹ ਵਿਚਾਰੀ ਆਪਣੀ ਡਿਊਟੀ ਤੋਂ ਪਰਤੀ ਜਿਸ ਦੇ ਨਾਲੇ ਬੇਹੱਦ ਮੰਦ ਭਾਗੀ ਘਟਨਾ ਵਾਪਰੀ ਹੈ ਔਰ ਜੋ ਪੋਸਟਮਾਰਟਮ ਦੀ ਰਿਪੋਰਟ ਸਾਹਮਣੇ ਆਈ ਹੈ ਰਿਪੋਰਟ ਪੜ੍ਹ ਕੇ ਕਿਸੇ ਵੀ ਇਨਸਾਨ ਦਾ ਅੰਦਰ ਹਿੱਲ ਜੇ ਏਡੀ ਖਤਰਨਾਕ ਰਿਪੋਰਟ ਸਾਹਮਣੇ ਆਈ ਹੈ ਤਾਂ ਸਾਡੀ ਇਸ ਮੌਕੇ ਜਿੱਥੇ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦੇ ਆ ਕਿ ਉਸ ਮਹਿਲਾ ਡਾਕਟਰ ਦੀ ਆਤਮਾ ਵਿਛੜੀ ਰੂਹ ਨੂੰ ਆਪਣੇ ਚਰਮੇ ਚ ਸਤਿਵੀਂ ਨਿਵਾਸ ਬਖਸ਼ਣ ਉਹਨਾਂ ਦੇ ਪਰਿਵਾਰ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ਣ ਉਹ ਨਾਲ ਹੀ ਸਾਡੀ ਸਰਕਾਰ ਪਾਸੋਂ ਜ਼ਰੂਰ ਮੰਗ ਹੈ ਕਿ ਲੋਕਾਂ ਦਾ ਕਾਨੂੰਨ ਦੇ ਵਿੱਚ ਯਕੀਨ ਬਰਕਰਾਰ ਰਹੇ ਇਸ ਦੇ ਲਈ ਜ਼ਰੂਰੀ ਹੈ ਕਿ ਇਸ ਘਟਨਾ ਦੇ ਦੋਸ਼ੀਆਂ ਨੂੰ ਘੱਟੋ ਘੱਟ ਫਾਂਸੀ ਸਜ਼ਾ ਦਿੱਤੀ ਜਾਵੇ ਹੈਂਗ ਟਿਲ ਡੈਥ